ਪੂਰੈ ਤਖਤ ਨਿਵਾਸ, ਪੂਰੈ ਥਾਨ ਸੁਹਾਵਣੇ, ਪੂਰੈ ਥਾਨ ਸੁਹਾਵਣੇ, ਪੂਰੈ ਆਸਨ ਰਾਸ, ਪੂਰੈ ਆਸਨ ਰਾਸ। ਨਾਨਕ ਪੂਰਾ ਜੇ ਮਿਲੈ, ਨਾਨਕ ਪੂਰਾ ਜੇ ਮਿਲੈ, ਕਿਉ ਘਾਟੈ ਗੁਣ ਤਾਸ, ਕਿਉ ਘਾਟੈ ਗੁਣ ਤਾਸ। ਪ੍ਰਭ ਹਰਿਮੰਦਰ ਸੋਹਣਾ, ਪ੍ਰਭ ਹਰਿਮੰਦਰ ਸੋਹਣਾ, ਤਿਸ ਮਹਿ ਮਾਣਕ ਲਾਲ, ਤਿਸ ਮਹਿ ਮਾਣਕ ਲਾਲ। ਮੋਤੀ ਹੀਰਾ ਨਿਰਮਲਾ, ਮੋਤੀ ਹੀਰਾ ਨਿਰਮਲਾ, ਕੰਚਨ ਕੋਟ ਰਿਸਾਲ, ਕੰਚਨ ਕੋਟ ਰਿਸਾਲ। ਬਿਨ ਪੌੜੀ ਗੜ੍ਹ ਕਿਉ ਚੜੋ, ਬਿਨ ਪੌੜੀ ਗੜ੍ਹ ਕਿਉ ਚੜੋ, ਗੁਰ ਹਰਿ ਧਿਆਨ ਨਿਹਾਲ, ਗੁਰ ਹਰਿ ਧਿਆਨ ਨਿਹਾਲ। ਪ੍ਰਭ ਹਰਿਮੰਦਰ ਸੋਹਣਾ, ਪ੍ਰਭ ਹਰਿਮੰਦਰ ਸੋਹਣਾ, ਤਿਸ ਮਹਿ ਮਾਣਕ ਲਾਲ, ਤਿਸ ਮਹਿ ਮਾਣਕ ਲਾਲ। ਪ੍ਰਭ ਹਰਿਮੰਦਰ ਸੋਹਣਾ, ਪ੍ਰਭ ਹਰਿਮੰਦਰ ਸੋਹਣਾ, ਤਿਸ ਮਹਿ ਮਾਣਕ ਲਾਲ, ਤਿਸ ਮਹਿ ਮਾਣਕ ਲਾਲ। ਪ੍ਰਭ ਹਰਿਮੰਦਰ ਸੋਹਣਾ, ਪ੍ਰਭ ਹਰਿਮੰਦਰ ਸੋਹਣਾ।
माथा टेका, कैसा लगा?
बहुत अच्छा लगा। It's a great privilege, blessing to be able to pray at Harmandir Sahib. And I pray that, you know, all of humanity in our nation and beyond be happy, peaceful, and prosperous. That is my prayer for the great divine who rules all our lives.
First time आए हो सर आप?
नहीं, मैं दोबारा, दो बार।
क्या सर महसूस क्या किया, कैसे?
1975 साल वर्ष में मैं आया था, स्कूल में था, माँ पिताजी के साथ आया था मैं।
It's a very divine place, peaceful, and sitting there, and meditating, you really have a different experience. It's for everyone to imbibe that experience and understand it.
Thank you, sir, thank you.
Thank you.
ਤੁਸੀਂ ਇੱਕ ਮੰਗ ਪੱਤਰ ਦਿੱਤਾ ਹੈ ਜਿਸ ਦੇ ਵਿੱਚ ਸਿੱਖ ਕਮਿਊਨਿਟੀ ਨੂੰ ਜਿਹੜਾ ਟਾਰਗੇਟ ਕੀਤਾ ਜਾ ਰਿਹਾ ਸੋਸ਼ਲ ਮੀਡੀਆ ਦੇ ਉੱਤੇ, ਉਸ ਨੂੰ ਲੈ ਕੇ ਇੱਕ ਮੰਗ ਪੱਤਰ ਦਿੱਤਾ ਹੈ। ਕੀ ਹੌਸਲਾ ਮਿਲਿਆ ਹੈ, ਕੀ ਉਹਨਾਂ ਨੇ ਤੁਹਾਡੇ ਅੱਗੇ ਆਪ ਦੀ ਗੱਲ ਰੱਖੀ ਹੈ?
ਦੇਖੋ, ਭਾਵੇਂ ਇਹ ਕੰਮ ਜਿਹੜਾ ਆ ਇਹ ਐਗਜ਼ੈਕਟਿਵ ਦਾ ਆ ਸਾਰਾ, ਪਰ ਫਿਰ ਵੀ ਕਿਉਂਕਿ ਚੀਫ ਜਸਟਿਸ ਆਫ ਇੰਡੀਆ ਆਏ ਆ ਤੇ ਅਕਸਰ ਤੁਸੀਂ ਦੇਖਦੇ ਆ ਪਬਲਿਕ ਇੰਟਰਸਟ ਲਿਟੀਗੇਸ਼ਨਸ ਅੱਜ ਕੱਲ੍ਹ ਹਾਈ ਕੋਰਟ ਹੋਵੇ, ਸੁਪਰੀਮ ਕੋਰਟ ਹੋਵੇ, ਸਾਰੀਆਂ ਪੈਂਦੀਆਂ। ਅਸੀਂ ਉਹਨਾਂ ਨੂੰ ਇਹ ਭਾਵੇਂ ਐਗਜ਼ੈਕਟਿਵ ਦੇ ਸਪੁਰਦ ਆ, ਜਿਹੜਾ ਸਾਡਾ ਮੀਡੀਆ ਚੱਲ ਰਿਹਾ ਉਹ ਲੁਕ ਲੁਕ ਕੇ ਇੰਨੀਆਂ ਹੇਟਰਡ ਗੱਲਾਂ ਸਿੱਖਾਂ ਦੇ ਖਿਲਾਫ ਕਰਦੇ ਆ, ਜਿਨ੍ਹਾਂ ਦੀ ਲੋਕੇਸ਼ਨ ਕਰਨੀ ਸਾਨੂੰ ਬਹੁਤ ਔਖੀ ਹੁੰਦੀ। ਜੇ ਲੋਕੇਟ ਕਰਦੇ ਵੀ ਆ ਤੇ ਪੁਲਿਸ ਉਹ 'ਤੇ ਕੋਈ ਐਕਸ਼ਨ ਨਹੀਂ ਕਰਦੀ। ਸੋ ਅਸੀਂ ਉਹ ਅੱਜ ਚੀਫ ਜਸਟਿਸ ਆਫ ਇੰਡੀਆ ਨੂੰ ਇੱਕ ਮੈਮੋਰੈਂਡਮ ਕਹਿ ਲਓ ਜਾਂ ਇੱਕ ਅਪੀਲ ਦੇ ਤੌਰ 'ਤੇ ਕਹਿ ਲਓ ਕਿ ਉਹ ਅੱਜ ਲੱਕਲੀ ਇੱਥੇ ਆਏ ਸੀਗੇ, ਉਹਨਾਂ ਨੂੰ ਅਸੀਂ ਉਹ ਦਿੱਤੀ ਆ ਤੇ ਉਹਨਾਂ ਨੂੰ ਅਸੀਂ ਗੁਜ਼ਾਰਿਸ਼ ਵੀ ਕੀਤੀ ਆ।
ਕੋਈ ਆਸ਼ਵਾਸਨ ਮਿਲਿਆ ਜੀ?
ਦੇਖੋ, ਚੀਫ ਜਸਟਿਸ ਆਫ ਇੰਡੀਆ ਆ, ਜੁਡੀਸ਼ਰੀ ਦੇ ਹੈੱਡ ਆ, ਕੁਛ ਵੀ ਕਰ ਸਕਦੇ ਆ।
ਹੂੰ ਹੂੰ ਹੂੰ
ਪ੍ਰਸ਼ਾਸਨ ਨਾਲ ਹੀ ਜੇ ਕਹਿ ਲਓ ਭਈ ਯਕੀਨ ਨਾਲ ਹੀ ਸਾਰਾ ਕੰਮ ਚੱਲਦਾ।
ਬੰਦੀ ਸਿੰਘਾਂ ਦਾ ਮਸਲਾ ਸੀਗਾ, ਉਹ ਵੀ ਕੋਈ ਗੱਲ ਰੱਖੀ ਤੁਸੀਂ ਜੀ? ਕਿਉਂ
ਬੰਦੀ ਸਿੰਘਾਂ ਦਾ ਮਸਲਾ ਕਿਉਂਕਿ ਚੀਫ ਜਸਟਿਸ ਆਫ ਇੰਡੀਆ ਦੇ ਸਪੁਰਦ ਨਹੀਂ, ਇਹ ਹੁਣ ਹੈਗਾ ਸਰਕਾਰਾਂ ਦੇ ਵੱਸ।
ਜੀ? ਹੂੰ ਹੂੰ
ਜੇ ਇਹਨਾਂ ਦੇ ਵੱਸ ਹੁੰਦਾ ਤੇ ਅਸੀਂ ਜ਼ਰੂਰ ਇਹਨਾਂ ਦੇ ਧਿਆਨ ਦੇ ਵਿੱਚ ਵੀ ਉਹ ਲਿਆਉਂਦੇ, ਪਰ ਸਾਡੀ ਜਦੋਜਹਿਦ ਉਹਨਾਂ ਲਈ ਵੀ ਜਾਰੀ ਆ।
ਕੋਈ ਭਗਵੰਤ ਮਾਨ ਸਾਹਿਬ ਵਾਸਤੇ ਵੀ ਚਿੱਠੀ ਲਿਖੀ ਗਈ ਸੀਗੀ, ਕਿਉਂਕਿ ਉਹ ਵੀ ਆ ਰਹੇ ਸੀ, ਕਹਿੰਦੇ ਸੀ ਉਹਨਾਂ ਦਾ ਪ੍ਰੋਗਰਾਮ ਕੈਂਸਲ ਹੋ ਗਿਆ, ਬਾਈ ਹੈਂਡ ਉਹਨਾਂ ਨੂੰ ਕੋਈ ਚਿੱਠੀ ਦਿੱਤੀ ਜਾਣੀ ਸੀ?
ਭਗਵੰਤ ਮਾਨ ਉਹਨਾਂ ਨੂੰ ਕੋਈ ਬਾਈ ਹੈਂਡ ਨਹੀਂ ਚਿੱਠੀ ਦਿੱਤੀ ਜਾਣੀ।
ਹੂੰ
ਉਹ ਅਸੀਂ ਚਿੱਠੀ ਆਲਰੇਡੀ ਉਹਨਾਂ ਨੂੰ ਜਿਹੜਾ ਉਹਨਾਂ ਦਾ ਅਫੀਸ਼ੀਅਲ ਹੈਗਾ ਵੈਬਸਾਈਟ 'ਤੇ ਪਾ ਦਿੱਤੀ ਆ ਤੇ ਰੋਜ਼ ਬਾਕੀ ਵੀ ਉਹ ਮੀਡੀਆ ਦੇਖਦੇ ਹੀ ਆ ਤੇ ਸ਼ਾਇਦ ਕੱਲ੍ਹ ਨੂੰ ਗਵਰਨਰ ਸਾਹਿਬ ਦਾ ਪ੍ਰੋਗਰਾਮ ਆਉਣਾ ਹੋਵੇ ਤਾਂ ਉਹਨਾਂ ਨਾਲ ਜ਼ਰੂਰ ਡਿਸਕਸ ਕਰਾਂਗੇ ਵੀ ਉਹ ਚਿੱਠੀ ਭੇਜੀ, ਸਾਡਾ ਜਵਾਬ ਦਿਓ ਭਾਈ।
ਜੀ ਜੀ ਹੂੰ ਹੂੰ ਜੀ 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 ਜੀ
ਤੇ ਜੇਕਰ ਨਹੀਂ ਜਵਾਬ ਦਿੰਦੇ ਤੇ ਫਿਰ ਕੀ ਵਫਦ ਲੈ ਕੇ ਜਾਓਗੇ?
ਫੇਰ ਦੇਖਾਂ, ਫੇਰ ਕੋਈ ਨਾ, ਪਹਿਲਾਂ ਆਪਾਂ ਦੇਖੀਏ ਤਾਂ ਸਹੀ ਨਾ ਕੀ ਕਰਦੇ ਆ। ਅਕਸਰ ਮੁੱਖ ਮੰਤਰੀ ਆ ਤੇ ਇਹ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਨਸਟੀਟਿਊਸ਼ਨਲ ਇਲੈਕਟਡ ਬਾਡੀ ਆ। ਜੇ ਨਹੀਂ ਦਿੰਦੇ ਫਿਰ ਦੇਖਾਂਗੇ ਫਰਦਰ ਕੀ ਆ। ਅਦਰਵਾਈਜ਼ ਮੈਂ ਸਮਝਦਾ ਆ ਪੰਜਾਬ ਦੇ, ਕਿਉਂਕਿ ਠੀਕ ਆ ਮੁੱਖ ਮੰਤਰੀ ਇੱਕ ਪਾਰਟੀ ਦਾ ਹੁੰਦਾ, ਇੱਕ ਪਾਰਟੀ ਦਾ ਕਹਿਣ ਤੋਂ ਭਾਵ ਵੀ ਬਣਾਉਂਦੇ ਆ, ਪਰ ਮੁੱਖ ਮੰਤਰੀ ਦਾ ਫਿਰ ਸਾਰੇ ਪੰਜਾਬ ਦਾ ਹੀ ਹੁੰਦਾ ਨਾ, ਉਹ ਇਕੱਲੀ ਇੱਕ ਪਾਰਟੀ ਦਾ ਨਹੀਂ ਹੁੰਦਾ।
ਨੋ ਨੋ, ਧੰਨਵਾਦ। ਸਰਕਾਰ ਦਾ ਮਸਲਾ ਉਹਨਾਂ ਨਾਲ।